ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਿਹਾ ਆਗਰੇ ਦੇ ਪੇਠੇ ਤੋਂ ਮਠਿਆਈ। ਤੇ ਆਪਾਂ ਆਗਰੇ ਦਾ ਪੇਠਾ ਲੈਤਾ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਆਗਰੇ ਦਾ ਪੇਠਾ। ਤੇ ਇਹ ਇਸ ਤਰ੍ਹਾਂ ਦੀ ਪੈਕਿੰਗ ਵਾ ਤੇ ਆਹ ਕੰਪਨੀ ਵਾ ਦੀ, ਤੇ ਇਹ ਕੰਪਨੀ ਦਾ ਆਪਾਂ ਦੋ ਸੌ ਗ੍ਰਾਮ ਆਗਰੇ ਦਾ ਪੇਠਾ ਲੈਤਾ। ਆਪਾਂ ਆਗਰੇ ਦੇ ਪੇਠੇ ਤੋਂ ਅੱਜ ਮਠਿਆਈ ਤਿਆਰ ਕਰਾਂਗੇ ਤੇ ਦੇਖਦੇ ਰਹੋ ਸਾਰੀ ਵੀਡੀਓ ਨੂੰ ਧੁਰ ਤੱਕ ਦੇਖਿਓ ਤੇ ਤੁਸੀਂ ਵੀ ਫਿਰ ਉਸੇ ਤਰ੍ਹਾਂ ਹੀ ਮਠਿਆਈ ਤਿਆਰ ਕਰਿਓ। ਤੇ ਆਹ ਦੇਖੋ, ਆਪਾਂ ਪੇਠਾ ਲੈ ਲਿਆ ਤੇ ਇਹ ਥੋੜ੍ਹਾ ਜਿਹਾ ਸੁੱਕੇ ਵਾਲਾ ਪੇਠਾ ਲੈਣਾ, ਇੱਕ ਗਿੱਲਾ ਗਿੱਲਾ ਪੇਠਾ ਹੁੰਦਾ ਗਾ, ਆਪਾਂ ਉਹ ਪੇਠਾ ਨਹੀਂ ਲੈਣਾ ਗਾ। ਇਹ ਦੇਖੋ, ਬਹੁਤ ਕ੍ਰਿਸਪੀ ਕ੍ਰਿਸਪੀ ਪੇਠਾ, ਸੁੱਕਾ ਸੁੱਕਾ ਪੇਠਾ ਇਹ। ਤੇ ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਆਉਂਦਾ ਗਾ ਤੇ ਵੱਡੀ ਪੈਕਿੰਗ ਵੀ ਆਉਂਦੀ ਹੋਣੀ ਆ, ਵੈਸੇ ਸਾਨੂੰ ਤਾਂ ਦੋ ਸੌ ਗ੍ਰਾਮ ਦਾ ਹੀ ਮਿਲਿਆ ਗਾ, ਡੀ ਮਾਰਟ ਦੇ ਵਿੱਚੋਂ ਮਿਲਿਆ ਇਹ, ਆਮ ਡੀ ਮਾਰਟ 'ਚ ਹੀ ਮਿਲਦਾ ਇਹ ਪੇਠਾ। ਤੇ ਤੁਸੀਂ ਦੁਕਾਨਾਂ ਤੇ ਦੇਖ ਲਿਓ, ਕੋਸ਼ਿਸ਼ ਕਰ ਲਿਓ ਜੇ ਇਹੋ ਜਿਹਾ ਪੇਠਾ ਦੁਕਾਨ ਤੇ ਮਿਲਦਾ ਹੈ ਤਾਂ। ਤੇ ਆਪਾਂ ਇਹਨੂੰ ਪਹਿਲਾਂ ਕੱਦੂਕਸ ਕਰ ਦਿਆਂਗੇ। ਤੇ ਇਹ ਸੁੱਕਾ ਕਰਕੇ ਕੱਦੂਕਸ ਹੋ ਜਾਊਗਾ, ਜਿਹੜਾ ਗਿੱਲਾ ਗਿੱਲਾ ਹੁੰਦਾ ਗਾ ਉਹ ਕੱਦੂਕਸ ਨਹੀਂ ਹੋਣਾਗਾ। ਆਪਾਂ ਇਸ ਤਰ੍ਹਾਂ ਕਰਕੇ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਦੋ ਪੀਸ ਕੱਦੂਕਸ, ਤੇ ਤੁਸੀਂ ਫਿਰ ਉਸੇ ਤਰ੍ਹਾਂ ਹੀ ਕੱਦੂਕਸ ਕਰ ਲਿਓ। ਫਿਰ ਆਪਾਂ ਇਹ ਸਾਰੇ ਦਾ ਸਾਰਾ ਕੱਦੂਕਸ ਕਰ ਲਾਂਗੇ। ਇਹ ਦੋ ਸੌ ਗ੍ਰਾਮ ਹੀ ਹੈ, ਜ਼ਿਆਦਾ ਨਹੀਂ ਹੈਗਾ ਗਾ। ਤੇ ਦੋ ਸੌ ਗ੍ਰਾਮ ਦੀ ਮਠਿਆਈ ਆਪਣੀ ਥੋੜ੍ਹੀ ਜਿਹੀ ਬਣੂਗੀ ਬਸ। ਤੇ ਇਹ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ। ਤੇ ਆਹ ਦੇਖੋ, ਇਸ ਤਰ੍ਹਾਂ ਇਹਨੇ ਬੂਰਾ ਬਣ ਜਾਣਾਗਾ। ਆਹ ਦੇਖੋ, ਇਸ ਤਰ੍ਹਾਂ ਐ ਬੂਰਾ ਬਣ ਜਾਣਾ ਇਹਨੇ, ਦੇਖੋ। ਤੇ ਠੀਕ ਆ ਭੈਣੇ, ਆਪਾਂ ਹੁਣ ਸਾਰੇ ਨੂੰ ਇਸ ਤਰ੍ਹਾਂ ਹੀ ਕੱਦੂਕਸ ਕਰ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਹਾਂ ਦੇਖੋ ਭੈਣੇ, ਆਪਾਂ ਸਾਰੇ ਦਾ ਸਾਰਾ ਕੱਦੂਕਸ ਕਰ ਲਿਆ ਤੇ ਸਾਰੇ ਪੀਸ ਆਪਾਂ ਕੱਦੂਕਸ ਕਰ ਲਏ। ਇਹ ਭੈਣੇ ਮੈਕਸੀ ਦੇ ਵਿੱਚ ਗ੍ਰੈਂਡਰ ਨਹੀਂ ਕਰਨਾ, ਇਹ ਕੱਦੂਕਸ ਹੀ ਕਰਨਾ ਤੁਸੀਂ, ਮੈਕਸੀ 'ਚ ਗ੍ਰੈਂਡਰ ਨਾ ਕਰਿਓ, ਮੈਕਸੀ 'ਚ ਤਾਂ ਫਿਰ ਜਮਾਂ ਹੀ ਇਹ ਬਣ ਜਾਊਗਾ। ਤੇ ਆਪਾਂ ਇਹਦੇ ਇਸ ਤਰ੍ਹਾਂ ਲੱਸੇ ਜਿਹੇ ਰੱਖਣੇ ਨੇਗੇ। ਆਹ ਦੇਖੋ, ਇਸ ਤਰ੍ਹਾਂ ਇਹਦੇ ਲੱਸੇ ਜਿਹੇ ਬਣ ਜਾਣਗੇ। ਆਹ ਦੇਖੋ ਇਸ ਤਰ੍ਹਾਂ। ਤੇ ਜੇ ਆਪਾਂ ਮੈਕਸੀ 'ਚ ਕਰਾਂਗੇ ਫਿਰ ਇਹਦੇ ਲੱਸੇ ਨਹੀਂ ਰਹਿਣੇ, ਫਿਰ ਤਾਂ ਇਹ ਜਮਾਂ ਹੀ ਉਹ ਬਣ ਜਾਊਗਾ ਭੈਣੇ, ਪਾਣੀ ਜਿਹਾ ਛੱਡ ਜੂ ਸਾਰਾ ਹੀ। ਤੇ ਇਸ ਤਰ੍ਹਾਂ ਹੀ ਤੁਸੀਂ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਲੈਤਾ ਗਾ। ਹੁਣ ਆਪਾਂ ਇਹਦੇ ਹਿਸਾਬ ਤੇ ਇਹ ਆਪਾਂ ਅੱਧੀ ਕੌਲੀ ਲੈਤੀ ਹੈ ਮਿਲਕ ਪਾਊਡਰ ਦੀ, ਤੇ ਆਪਾਂ ਹਿਸਾਬ ਦੇ ਨਾਲ ਹੀ ਮਿਲਕ ਪਾਊਡਰ ਪਾਵਾਂਗੇ। ਦੇਖ ਦੱਸਾਂਗੇ ਤੁਹਾਨੂੰ ਵੀ ਕਿੰਨਾ ਮਿਲਕ ਪਾਊਡਰ ਪਿਆ ਗਾ, ਤੇ ਆਪਾਂ ਪਾਉਣੇ ਆ ਇਹਦੇ ਵਿੱਚ। ਵੀਡੀਓ ਨੂੰ ਦੇਖੀ ਚੱਲਿਓ। ਤੇ ਆਪਾਂ ਸਾਰਾ ਇਹਦੇ ਵਿੱਚ ਮਿਲਕ ਪਾਊਡਰ ਮਿਕਸ ਕਰ ਲਾਂਗੇ ਇਸ ਤਰ੍ਹਾਂ।
ਸਾਰੀ ਵੀਡੀਓ ਭੈਣੇ ਧੁਰ ਤੱਕ ਦੇਖਿਓ, ਫੇਰ ਤੁਸੀਂ ਚੀਜ਼ ਬਣਾ ਕੇ ਫੇਰ ਦੱਸਿਆ ਕਰੋ ਵੀ ਕਿਵੇਂ ਬਣੀ ਆ। ਜੇ ਆਪਾਂ ਵੀਡੀਓ ਭੈਣੇ ਲੰਘਾ ਲੰਘਾ ਕੇ ਦੇਖ ਲੈਂਦੇ ਆ ਨਾ, ਤੇ ਫੇਰ ਪਤਾ ਨਹੀਂ ਲੱਗਦਾ ਵੀ ਕਿ ਇੱਥੇ ਕਿਹੜਾ ਸਟੈਪ ਕੀਤਾ ਸੀਗਾ, ਤੇ ਫਿਰ ਤਾਂ ਕਰਕੇ ਭੈਣੇ ਫਿਰ ਉਹੇ ਜਿਹੀ ਚੀਜ਼ ਬਣਦੀ ਨੀ ਗੀ ਜਿਸ ਹਿਸਾਬ ਤੇ ਆਪਾਂ ਦੱਸਦੇ ਆਂਗੇ। ਫਿਰ ਭੈਣਾਂ ਕਮੈਂਟ ਕਰਦੀਆਂ ਵੀ ਤੁਸੀਂ ਜਿਹੜੀ ਚੀਜ਼ ਦੱਸੀ ਸੀਗੀ ਉਹ ਸਾਥੋਂ ਇਸ ਤਰ੍ਹਾਂ ਨਹੀਂ ਬਣੀਗੀ। ਉਹ ਭੈਣੇ ਤਾਂਹੀਓ ਨਹੀਂ ਬਣਦੀ, ਤੁਸੀਂ ਵੀਡੀਓ ਲੰਘਾ ਲੰਘਾ ਦੇਖਦੇ ਹੋਗੇ। ਤੇ ਵੀਡੀਓ ਨੂੰ ਸਾਰੀ ਦੇਖਿਆ ਕਰੋ ਧੁਰ ਤੋਂ ਧੁਰ ਤੀਕਰ, ਤੇ ਇਹ ਬਹੁਤ ਵਧੀਆ ਤਿਆਰ ਹੋ ਜਾਊਗੀ ਬਰਫੀ ਬਣ ਕੇ ਆਪਣੀ। ਗੋਲੇ ਬਣਾ ਲਈਏ, ਜੋ ਮਰਜ਼ੀ ਬਣਾ ਲਈਏ ਆਪਾਂ। ਦੇਖੋ ਭੈਣੇ, ਆਪਾਂ ਸਾਰਾ ਇਹ ਤਿਆਰ ਕਰ ਲਿਆ ਮਟੀਰੀਅਲ ਜਿਹੜਾ ਸੀਗਾ। ਇਹ ਭੈਣੇ ਆਪਣਾ ਨਾ ਮਿਲਕ ਪਾਊਡਰ ਦੀ ਇੱਕ ਕੌਲੀ ਪੈ ਗਈ ਆਪਣੇ ਦੇ ਵਿੱਚ, ਤੇ ਇਹ ਮਿਲਕ ਪਾਊਡਰ ਆਪਣਾ ਘਿਓ ਸੜਦਾ ਹੁੰਦਾ ਨਾ, ਤੇ ਤਾਂ ਕਰਕੇ ਇਹ ਇੱਕ ਕੌਲੀ ਪੈ ਗਈ ਇਹਦੇ ਵਿੱਚ ਮਿਲਕ ਪਾਊਡਰ ਦੀ। ਤੇ ਮੈਂ ਤੁਹਾਨੂੰ ਅੱਧੀ ਦਿਖਾਈ ਸੀ, ਅੱਧੀ ਬਾਅਦ ਚ ਪਾਈ ਫਿਰ। ਤੇ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਗੁੰਨ ਲਿਆ ਆਟੇ ਨੂੰ, ਤੇ ਹੁਣ ਆਪਾਂ ਇਹਦੀਆਂ ਬਣਾਉਣੀਆਂ ਨੇ ਗੋਲੀਆਂ। ਇਹ ਆਪਾਂ ਭੈਣੇ ਕੋਈ ਅੱਗ ਤੇ ਨਹੀਂ ਧਰਨਾ, ਕੁਛ ਨਹੀਂ ਕਰਨਾ, ਬਸ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ ਗਾ। ਤੁਸੀਂ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਭੈਣੇ ਕਮੈਂਟ ਕਰਿਓ ਵੀ ਕਿਸ ਤਰ੍ਹਾਂ ਬਣੀ ਹੈਗੀ। ਤੇ ਆਪਾਂ ਇਸ ਤਰ੍ਹਾਂ ਇਹਦੀਆਂ ਗੋਲੀਆਂ ਵੱਟ ਲੈਣੀਆਂ ਨੇ। ਆਹ ਦੇਖੋ ਕਿੰਨੀ ਸੋਹਣੀ ਗੋਲੀ ਵੱਟੀ ਗਈ ਹੈ, ਇਸ ਤਰ੍ਹਾਂ ਗੋਲ ਗੋਲ। ਤੇ ਆਹ ਆਪਣੇ ਕੋਲੇ ਨਾਰੀਅਲ ਦਾ ਮੁਰਾਦਾ, ਆਪਾਂ ਇਹਦੇ ਵਿੱਚ ਇਹਨੂੰ ਸਾਰੇ ਨੂੰ ਡਿਪ ਕਰ ਲੈਣਾ ਇਸ ਤਰ੍ਹਾਂ ਚੰਗੀ ਤਰ੍ਹਾਂ। ਆਹ ਦੇਖੋ ਆਪਣਾ ਕਿੰਨੇ ਵਧੀਆ ਬਣ ਕੇ ਤਿਆਰ ਹੋਇਆ ਹੈਗਾ ਮਠਿਆਈ ਆਪਣੀ। ਆਪਾਂ ਸਾਰੀਆਂ ਬਣਾ ਲਾਂਗੇ ਤੇ ਇਸ ਤਰ੍ਹਾਂ ਆਪਾਂ ਨੇ ਤੁਸੀਂ ਬਣਾ ਕੇ ਦੇਖਿਓ, ਤੇ ਬਗੈਰ ਅੱਗ ਵਾਲੀ, ਬਗੈਰ ਆਪਾਂ ਗੈਸ ਤੇ ਧਰੇ, ਤੇ ਇਹਨੂੰ ਇਸੇ ਤਰ੍ਹਾਂ ਹੀ ਤਿਆਰ ਕਰਨਾ ਗਾ। ਤੇ ਇਹ ਭੈਣੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ, ਤੁਸੀਂ ਬਣਾਇਓ, ਆਸਾਨ ਬਹੁਤ ਆ ਬਣਾਉਣੀ ਇਹ, ਤੇ ਬਣਾਇਓ ਤੇ ਬਣਾ ਕੇ ਫਿਰ ਤੁਸੀਂ ਭੈਣੇ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਵੀ ਤੁਹਾਡੇ ਪਰਿਵਾਰ ਨੂੰ ਕਿੰਨੀ ਪਸੰਦ ਆਈ ਹੈ ਇਹ ਚੀਜ਼ ਤੇ ਕਿੰਨੀ ਵਧੀਆ ਬਣੀ ਹੈਗੀ। ਆਹ ਦੇਖੋ ਇਸ ਤਰ੍ਹਾਂ ਆਪਾਂ ਸਾਰੇ ਬਣਾ ਬਣਾ ਕੇ ਰੱਖ ਲੈਣੇ ਨੇ। ਤੇ ਆਗਰੇ ਦਾ ਪੇਠਾ ਤਾਂ ਭੈਣੇ ਬਾਹਲੇ ਲੋਕਾਂ ਦੀ ਫੇਵਰੇਟ ਆ, ਬਹੁਤ ਟੇਸਟੀ ਲੱਗਦਾ ਖਾਣ ਨੂੰ, ਤੇ ਪਰ ਜਿਹੜੀ ਇਹ ਚੀਜ਼ ਬਣਦੀ ਆ ਇਹ ਉਸ ਤੋਂ ਵੀ ਟੇਸਟੀ ਬਣ ਜਾਂਦੀ ਹੈ। ਇਹ ਭੈਣੇ ਹੱਥਾਂ ਨੂੰ ਵੀ ਲੱਗੂਗਾ ਤੇ ਕੋਈ ਡਰਿਓ ਨਾ ਤੁਸੀਂ ਵੀ ਖਾਣੀ ਇਹ ਕੀ ਬਣ ਗਿਆ। ਇਹਨੇ ਚੰਗੀ ਤਰ੍ਹਾਂ ਜਦੋਂ ਆਪਾਂ ਇਹਨੂੰ ਨਾ ਇਸ ਤਰ੍ਹਾਂ ਬਣਾ ਕੇ ਤੇ ਆਪਾਂ ਨਾਰੀਅਲ ਦਾ ਲਾ ਕੇ ਉੱਤੇ ਬੂਰਾ ਤੇ ਰੱਖਤਾ ਇਹਨੂੰ ਪੰਜ ਦਸ ਮਿੰਟ ਲਈ, ਚਾਹੇ ਫਰਿੱਜ 'ਚ ਰੱਖ ਦਿਓ, ਚਾਹੇ ਆਪਾਂ ਕਮਰੇ 'ਚ ਰੱਖ ਦਿਓ ਜਿੱਥੇ ਏਸੀ ਚੱਲਦਾ ਹੋਇਆ ਠੰਡਾ ਹੋਇਆ ਕਮਰਾ, ਤੇ ਇਹਨੇ ਭੈਣੇ ਬਹੁਤ ਸੋਹਣਾ ਬਣ ਜਾਣਾ, ਬਹੁਤ ਵਧੀਆ। ਤੇ ਤੁਸੀਂ ਫਿਰ ਖਾ ਕੇ ਤੇ ਫਿਰ ਮੈਨੂੰ ਕਮੈਂਟ ਕਰਿਓ ਭੈਣੇ। ਜਿੰਨੀਆਂ ਵੀ ਮਠਿਆਈਆਂ ਆਪਾਂ ਬਣਾਈਆਂ ਨੇ ਭੈਣੇ, ਤੇ ਸਾਰੀਆਂ ਮਠਿਆਈਆਂ ਨਾਲੋਂ ਇਹ ਵਧੀਆ ਮਠਿਆਈ ਬਣ ਕੇ ਤਿਆਰ ਹੋਊਗੀ। ਤੇ ਇਹ ਬਹੁਤ ਟੇਸਟੀ ਲੱਗਦਾ ਭੈਣੇ ਇਸ ਤਰ੍ਹਾਂ, ਤੇ ਬਹੁਤ ਲੋਕਾਂ ਦੀ ਪਸੰਦ ਆ ਇਹ। ਇਹ ਤੁਸੀਂ ਗੋਲੀਆਂ ਜਿਹੜੀਆਂ ਬਣਾਉਣੀਆਂ ਭੈਣੇ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਇਦੋਂ ਛੋਟੀਆਂ ਵੀ ਬਣਾ ਸਕਦੇ ਹੋ, ਇਦੋਂ ਵੱਡੀਆਂ ਵੀ ਬਣਾ ਸਕਦੇ ਹੋਗੇ। ਤੇ ਇਹ ਮੈਂ ਤਾਂ ਆਹੀ ਸਾਈਜ਼ ਰੱਖਿਆ ਗਾ। ਤੇ ਮੈਨੂੰ ਇਹ ਸਾਈਜ਼ ਵਧੀਆ ਲੱਗਦਾ ਗਾ, ਨਾ ਇਹ ਬਾਹਲਾ ਵੱਡਾ ਭੈਣੇ ਨਾ ਛੋਟਾ ਗਾ। ਤੇ ਇਹ ਦੋ ਛੋਟੀਆਂ ਵੀ ਬਣਾ ਸਕਦੇ ਹੋ ਤੁਸੀਂ। ਤੇ ਇੰਨਾ ਕੁ ਤੁਸੀਂ ਦੋ ਸੌ ਗ੍ਰਾਮ ਦੋ ਸੌ ਗ੍ਰਾਮ ਦਾ ਤੁਸੀਂ ਭੈਣੇ ਲੈ ਕੇ ਪੈਕਟ ਤੇ ਤੁਸੀਂ ਘਰੇ ਬਣਾ ਕੇ ਦੇਖ ਲਿਓ। ਤੇ ਆਪਣਾ ਮਿਲਕ ਪਾਊਡਰ ਲੈ ਲਿਓ। ਤੇ ਜੇ ਭੈਣੇ ਆਪਾਂ ਮਿਲਕ ਪਾਊਡਰ ਦਾ ਵੱਡਾ ਪੈਕਟ ਨਹੀਂ ਲੈਣਾ ਗਾ, ਤਾਂ ਦਸ ਦਸ ਰੁਪਏ ਦੇ ਪੈਕਟ ਆਪਾਂ ਨੂੰ ਆਮ ਦੁਕਾਨਾਂ ਤੋਂ ਮਿਲ ਜਾਂਦੇ ਨੇ, ਸੌਦੇ ਵਾਲਿਆਂ ਤੋਂ ਮਿਲਕ ਪਾਊਡਰ ਦੇ। ਤੇ ਤੁਸੀਂ ਉਹ ਦਸ ਦਸ ਰੁਪਏ ਦੇ ਪੈਕਟ ਲੈ ਲਿਓ। ਤੇ ਉਹ ਤਾਂ ਤੁਹਾਡੇ ਪੈਕਟ ਤਾਂ ਤਿੰਨ ਚਾਰ ਪੈ ਜਾਣਗੇ ਭੈਣੇ ਦਸ ਦਸ ਰੁਪਈਏ ਦੇ ਤਾਂ। ਤੇ ਆਪਣਾ ਤਾਂ ਇਹ ਆਪਣਾ ਕੰਮ ਹੀ ਆ ਹੁਣ, ਜਦੋਂ ਆਪਾਂ ਬੇਬੇ ਦੀ ਰਸੋਈ ਦੇ ਵਿੱਚ ਨਿੱਤ ਨਵੀਂ ਰੈਸਪੀ ਬਣਾਉਣ ਦੇ ਲਈ, ਤੇ ਆਪਣਾ ਤਾਂ ਹੁਣ ਘਰੇ ਵੱਧ ਹੀ ਲੈ ਕੇ ਰੱਖਿਆ ਹੁੰਦਾ ਗਾ, ਚਾਹੇ ਚੀਜ਼ 'ਚ ਫਿਰ ਵੱਧ ਪੈ ਜੇ ਚਾਹੇ ਥੋੜ੍ਹਾ ਪੈ ਜੇ, ਤੇ ਆਪਾਂ ਤਾਂ ਫਿਰ ਵੱਧ ਹੀ ਲੈ ਕੇ ਰੱਖਦੇ ਹਾਂ। ਤੇ ਭੈਣੇ ਨਿੱਤ ਨਵੀਂ ਨਵੀਂ ਰੈਸਪੀ ਦੇਖਣ ਦੇ ਲਈ ਭੈਣੇ ਇਸ ਤਰ੍ਹਾਂ ਦੀਆਂ ਤੇ ਆਪਦੇ ਕੋਲੋਂ ਆਪਾਂ ਮਠਿਆਈਆਂ ਤਿਆਰ ਕਰਨੀਆਂ ਨੇ, ਆਪਾਂ ਇਸ ਮਠਿਆਈ ਨੂੰ ਕੋਈ ਵੀ ਨਾਂ ਦੇ ਸਕਦੇ ਹੈਗੇ। ਤੇ ਦੇਖਣ ਦੇ ਲਈ ਭੈਣੇ ਫਿਰ ਤੁਹਾਨੂੰ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਪਊਗਾ, ਬੇਬੇ ਦੀ ਰਸੋਈ। ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰੋ, ਨਵੀਂ ਤੋਂ ਨਵੀਂ ਨਿੱਤ ਰੈਸਪੀ ਦੇਖੋ ਤੇ ਫਿਰ ਤੁਸੀਂ ਬਣਾ ਕੇ ਦੇਖੋ। ਫਿਰ ਭੈਣੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਸੀਂ ਮੇਰੀ ਰੈਸਪੀ ਘਰੇ ਬਣਾ ਕੇ ਦੇਖੀ ਹੈਗੀ ਜਿਸ ਤਰ੍ਹਾਂ ਮੈਂ ਦੱਸੀ ਸੀ, ਤੇ ਉਹ ਕਿਵੇਂ ਦੀ ਬਣੀ ਹੈਗੀ। ਤੇ ਫੇਰ ਹੀ ਭੈਣੇ ਮੇਰਾ ਹੌਸਲਾ ਵਧੂਗਾ, ਹੈ ਨਾ, ਫੇਰ ਹੀ ਮੇਰਾ ਜੀਅ ਕਰੂ ਵੀ ਮੈਂ ਡੇਲੀ ਨਿੱਤ ਨਵੀਂ ਰੈਸਪੀ, ਨਵੀਂ ਮਠਿਆਈ ਤਿਆਰ ਕਰਕੇ ਭੈਣਾਂ ਨੂੰ ਦਿਖਾਵਾਂ। ਤੇ ਆ ਦੇਖੋ ਭੈਣੇ, ਆਪਣੀਆਂ ਇਹ ਛੇ ਸੱਤ ਗੋਲੀਆਂ ਪਾ ਲੱਡੂ ਜੇ ਬਣ ਚੁੱਕੇ ਨੇਗੇ। ਤੇ ਤੁਸੀਂ ਘਰੇ ਬਣਾ ਕੇ ਦੇਖਿਓ ਇਸ ਤਰ੍ਹਾਂ, ਫਿਰ ਮੈਨੂੰ ਕਮੈਂਟ ਕਰਿਓ ਭੈਣੇ। ਤੇ ਆਪਣਾ ਚੈਨਲ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰਿਓ। ਤੇ ਭੈਣੇ ਗਾਂਹ ਗਾਂਹ ਸਾਰਿਆਂ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਣਾਉਣੀ ਹੁੰਦੀ ਆ ਕਿਸੇ ਨੇ, ਹੈ ਨਾ, ਦੇਖਣੀ ਹੁੰਦੀ ਆ ਬਣਾ ਕੇ ਚੀਜ਼, ਤੇ ਉਹ ਸਿੱਖ ਸਕਦਾ ਗਾ ਬਣਾਉਣੀ। ਇਸ ਤਰ੍ਹਾਂ ਹੀ ਭੈਣੇ ਹਲਵਾਈ ਬਣਾ ਬਣਾ ਕੇ ਚੀਜ਼ਾਂ ਆਪਣੇ ਉੱਤੇ ਸਜਾਵਟਾਂ ਕਰ ਕਰਕੇ ਆਪਾਂ ਨੂੰ ਮਿਲਾਵਟ ਵਾਲੀਆਂ ਚੀਜ਼ਾਂ ਦੇਈ ਜਾਂਦੇ ਰਹਿੰਦੇ ਨੇਗੇ। ਤੇ ਉਹਦੇ ਨਾਲ ਭੈਣੇ ਬਿਹਤਰ ਆਪਾਂ ਘਰੇ ਬਣਾ ਲਈਏ, ਭਾਵੇਂ ਥੋੜ੍ਹੀ ਬਣਾ ਲਈਏ, ਥੋੜ੍ਹੀ ਦੇ ਵਿੱਚ ਹੀ ਭੈਣੇ ਬਰਕਤ ਪੈਂਦੀ ਪੈਂਦੀ ਆਪਣੇ ਘਰ ਦੀ ਚੀਜ਼ ਤਾਂ, ਹੈ ਨਾ, ਤੁਹਾਨੂੰ ਆਪ ਹੀ ਪਤਾ ਗਾ। ਤੇ ਚਲੋ ਭੈਣੇ ਠੀਕ ਆ, ਤੇ ਆਪਣਾ ਚੈਨਲ ਸਬਸਕ੍ਰਾਈਬ ਕਰੋ, ਕਮੈਂਟ ਕਰਿਆ ਕਰੋ ਤੇ ਘੰਟੀ ਦਾ ਬਟਨ ਦਬਾ ਲਓ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਆਪਣੀ ਜਦੋਂ ਵੀਡੀਓ ਪੈਂਦੀ ਆ। ਆਪਣੀ ਵੀਡੀਓ ਭੈਣੇ ਡੇਲੀ ਸਵੇਰੇ ਨੌ ਵਜੇ ਆਉਂਦੀ ਆ, ਤੇ ਸਵੇਰੇ ਨੌ ਵਜੇ ਬੇਬੇ ਦੀ ਰਸੋਈ ਦਾ ਚੈਨਲ ਤੁਸੀਂ ਸਰਚ ਕਰਕੇ ਕੱਢ ਲਿਆ ਕਰੋ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂ। ਜੇ ਤੁਸੀਂ ਘੰਟੀ ਦਾ ਬਟਨ ਦਬਾ ਲਿਆ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂ ਭੈਣ ਦੀ ਵੀਡੀਓ ਆ ਗਈ। ਤੇ ਦੇਖਿਆ ਕਰੋ ਭੈਣੇ ਟਾਈਮ ਤੋਂ ਟਾਈਮ ਕੱਢ ਕੇ, ਤੇ ਫਿਰ ਤੁਸੀਂ ਤਿਆਰ ਕਰਕੇ ਮੈਨੂੰ ਦੱਸਿਆ ਕਰੋ। ਤੇ ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੁਬਾਹ ਨੌ ਵਜੇ ਕਿਸੇ ਨਵੀਂ ਰੈਸਪੀ ਦੇ ਨਾਲ। ਮੇਰੀ ਵੀਡੀਓ ਦੇਖਣ ਲਈ ਧੰਨਵਾਦ ਤੇ ਸਤਿ ਸ੍ਰੀ ਅਕਾਲ ਭੈਣੇ।